ਫਾਜ਼ਿਲਕਾ ਦੇ ਸਰਹੱਦੀ ਪਿੰਡ ਚੰਗੜ ਭੈਣੀ ਚ ਪੰਚਾਇਤ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦੌਰਾਨ ਭਾਰੀ ਉਤਸ਼ਾਹ। ਸ਼ੁਰੂਆਤ ਧੀਮੀ ਰਹੀ, ਪਰ ਬਾਅਦ ਵਿੱਚ ਲੋਕਾਂ ਦਾ ਆਉਣਾ ਲਗਾਤਾਰ ਜਾਰੀ ਰਿਹਾ। ਪੀਆਰਓ ਗੁਰਮੀਤ ਸਿੰਘ। ਫਾਜ਼ਿਲਕਾ ਦੇ ਸਰਹੱਦੀ ਪਿੰਡ ਚੰਗੜ ਭੈਣੀ ਵਿਖੇ ਪੰਚਾਇਤ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦੌਰਾਨ ਵੋਟਰਾਂ ਵਿੱਚ ਭਾਰੀ ਉਤਸ਼ਾਹ ਦੇਖਣ ਨੂੰ ਮਿਲਿਆ। ਇੱਥੇ ਬੂਥ ਨੰਬਰ 29 ਤੇ ਪੋਲਿੰਗ ਅਮਨ ਅਮਾਨ ਨਾਲ ਹੋਈ। ਇਸ ਬਾਰੇ ਪੀਆਰਓ ਗੁਰਮੀਤ ਸਿੰਘ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਪੋਲਿੰਗ ਪ੍ਰਕਿਰਿਆ ਬਹੁਤ ਹੀ ਸ਼ਾਂਤੀਪੂਰਨ ਅਤੇ ਸੁਚਾਰੂ ਢੰਗ ਨਾਲ ਚੱਲੀ। ਇਸ ਦੌਰਾਨ ਔਰਤਾਂ ਵਿੱਚ VOTING ਨੂੰ ਲੈ ਕੇ ਵਿਸ਼ੇਸ਼ ਉਤਸ਼ਾਹ ਦੇਖਿਆ ਗਿਆ। ਉਨ੍ਹਾਂ ਦੱਸਿਆ ਕਿ ਸਵੇਰੇ 8 ਵਜੇ ਸ਼ੁਰੂਆਤ ਥੋੜ੍ਹੀ ਧੀਮੀ ਸੀ, ਪਰ ਬਾਅਦ ਵਿੱਚ ਲੋਕਾਂ ਦਾ ਆਉਣਾ ਲਗਾਤਾਰ ਜਾਰੀ ਰਿਹਾ। ਉਨ੍ਹਾਂ ਦੱਸਿਆ ਕਿ ਬਜ਼ੁਰਗਾਂ ਅਤੇ ਦਿਵਿਆਂਗ ਵੋਟਰਾਂ ਲਈ ਵਿਸ਼ੇਸ਼ ਪ੍ਰਬੰਧ ਕੀਤੇ ਗਏ ਸਨ ਤਾਂ ਜੋ ਉਹ ਬਿਨਾਂ ਕਤਾਰਾਂ ਵਿੱਚ ਖੜ੍ਹੇ ਸਿੱਧੇ ਵੋਟ ਪਾ ਸਕਣ। ਇਸ ਮੌਕੇ ਸ਼੍ਰੋਮਣੀ ਅਕਾਲੀ ਦਲ ਦੇ ਸਮਰਥਕ ਧਰਮਿੰਦਰ ਸਿੰਘ ਅਤੇ ਵੋਟ ਦੇਣ ਪਹੁੰਚੇ ਵੋਟਰਾਂ ਨੇ ਵੀ ਚੋਣਾਂ ਦੌਰਾਨ ਮਾਹੌਲ ਬਹੁਤ ਵਧੀਆ ਰਹਿਣ ਦੀ ਗੱਲ ਆਖੀ। ਉਨ੍ਹਾਂ ਵੱਲੋਂ ਸਮੂਹ ਸਟਾਫ ਦੀ ਵੀ ਪ੍ਰਸ਼ੰਸਾ ਕੀਤੀ ਗਈ। ਫਾਜ਼ਿਲਕਾ ਤੋਂ ਰਿਪੋਰਟਰ ਕ੍ਰਿਸ਼ਨ ਸਿੰਘ ਦੀ ਸਰਹੱਦੀ ਖੇਤਰ ਤੋਂ ਖਾਸ ਰਿਪੋਰਟ।
ਮੇਰਾ ਨਾਮ ਸੁਨੀਲ ਕੁਮਾਰ ਹੈ, ਮੈਂ ਸਰਵ ਭਾਰਤ ਨੌਜਵਾਨ ਸਭਾ ਦਾ ਮੈਂਬਰ ਹਾਂ ਔਰ ਬਹੁਤ ਵਧੀਆ ਜਿਹੜਾ ਪੋਲਿੰਗ ਹੋ ਰਹੀ ਵੋਟਾਂ ਦੀ ਸਵੇਰੇ ਤੋਂ ਤਕਰੀਬਨ, ਜਿਹੜਾ ਕੀ ਇਹ ਪਹਿਲਾਂ ਸਵੇਰੇ ਘੱਟ ਹੈਗਾ ਸੀ, ਹੁਣ ਜਿਹੜਾ ਕਾਫੀ ਲੋਕ ਹੈਗੇ ਸੀ ਜਿਹੜੇ ਆ ਗਏ ਨੇ ਔਰ ਤਕਰੀਬਨ ਤਕਰੀਬਨ ਜਿਹੜਾ ਕੁਝ ਪਰਸੈਂਟ ਲੋਕ ਰਹਿ ਗਏ ਨੇ ਵੋਟ ਪੋਲਿੰਗ ਕਰਨ ਵਾਲੇ। ਬਾਕੀ ਤਾਂ ਵਧੀਆ ਤਰੀਕੇ ਦੇ ਨਾਲ ਜਿਹੜਾ ਲੋਕ ਆ ਰਹੇ ਨੇ ਔਰ ਬੜੇ ਵਧੀਆ ਅਨੁਸ਼ਾਸਨ ਦੇ ਵਿੱਚ ਰਹਿ ਕੇ ਸਾਰੇ ਜਿਹੜੇ ਵੋਟ ਪੋਲਿੰਗ ਕਰ ਰਹੇ ਨੇ ਔਰ ਜਿਹੜੇ ਆ ਆਪਣੇ ਹੈਗੇ ਆ ਮੁਲਾਜ਼ਮ ਹੈਗੇ, ਵਧੀਆ ਸਾਡੇ ਨਾਲ ਡੀਲ ਕਰ ਰਹੇ ਨੇ। ਬਹੁਤ ਵਧੀਆ ਇੱਥੋਂ ਦਾ ਜਿਹੜਾ ਮਾਹੌਲ ਹੈਗਾ ਹੈ। ਜਿੱਦਾਂ ਸੁਣਦੇ ਆ ਲੜਾਈ ਆਵਾਜ਼ਾਂ, ਮਤਲਬ ਉੱਦਾਂ ਦੀ ਕੋਈ ਗੱਲ ਨਹੀਂ ਹੈਗੀ ਇੱਥੇ। ਬਹੁਤ ਵਧੀਆ ਪਿਆਰ ਦੇ ਨਾਲ ਸਾਰੀ ਜਿੰਨੀ ਵੀ ਪਾਰਟੀਆਂ ਹੈਗੀਆਂ ਨੇ, ਬੂਥ ਲੱਗੇ ਬਾਹਰ, ਵਧੀਆ ਤਰੀਕੇ ਨਾਲ ਸਾਰੇ ਡੀਲ ਕਰ ਰਹੇ ਆ।
ਨੌਜਵਾਨਾਂ ਵਿੱਚ ਤਾਂ ਜੋਸ਼ ਦੇਖਣ ਨੂੰ ਮਿਲ ਰਿਹਾ, ਕੁਝ ਬਜ਼ੁਰਗ ਵੀ ਦੇਖਣ ਨੂੰ ਮਿਲ ਰਹੇ, ਉਹ ਵੀ ਵੋਟ ਪਾਉਣ ਆ ਰਹੇ ਨੇ।
ਹਾਂਜੀ, ਸਾਰੇ ਇੱਥੋਂ ਤੱਕ ਵੀ ਜਿਹੜੇ ਚੱਲ ਫਿਰ ਨਹੀਂ ਸਕਦੇ ਉਹ ਵੀ ਆ ਰਹੇ ਨੇ। ਮਤਲਬ ਕੀ ਹੈ, ਜਿਹੜੇ ਸੀਰੀਅਸ ਕੰਡੀਸ਼ਨ ਵਿੱਚ ਹੈਗੇ ਨੇ ਉਹ ਵੀ ਕਾਫੀ ਮਤਲਬ ਸੀਰੀਅਸ ਹੈਗੇ ਨੇ, ਫਿਰ ਵੀ ਉਹ ਆਪਣੀ ਵੋਟ ਪੋਲਿੰਗ ਕਰਨ ਦੇ ਲਈ ਆ ਰਹੇ ਨੇ। ਸੋ ਤਕਰੀਬਨ ਤਕਰੀਬਨ ਸਾਰੇ ਆ ਰਹੇ ਲੋਕ, ਐਦਾਂ ਦਾ ਕੋਈ ਵੀ ਬਚਿਆ ਨਹੀਂ। ਜਿਹੜੇ ਇੱਥੇ ਪ੍ਰੈਜ਼ੈਂਟ ਹੈਗੇ ਆ ਪਿੰਡਾਂ ਦੇ ਵਿੱਚ, ਉਹ ਤਾਂ ਸਾਰੇ ਆ ਰਹੇ ਨੇ, ਅਦਰਵਾਈਜ਼ ਜਿਹੜੇ ਬਾਹਰ ਹੈਗੇ ਆ ਉਹਨਾਂ ਦੇ ਬਾਰੇ ਅਸੀਂ ਕੁਝ ਨਹੀਂ ਕਹਿ ਸਕਦੇ। ਤਕਰੀਬਨ 80% ਹੋ ਗਈ ਹੈ, ਹਾਂਜੀ, 20% ਰਹਿ ਗਈ ਹੈ ਤਕਰੀਬਨ, ਉਹ ਵੀ ਡੇਢ ਘੰਟੇ ਦੇ ਵਿੱਚ ਹੋ ਸਕਦਾ ਹੋ ਜਾਏ, ਕਿਉਂਕਿ ਲਾਈਨਾਂ ਕਾਫੀ ਲੰਮੀਆਂ ਲੱਗੀਆਂ ਹੋਈਆਂ ਹੈਗੀਆਂ ਨੇ। 4 ਵਜੇ ਦਾ ਟਾਈਮ ਹੈਗਾ, 4 ਵਜੇ ਜਿਹੜਾ ਫਿਨਿਸ਼ ਹੋ ਜਾਏਗਾ ਕੰਮ। ਬਾਕੀ ਹੋ ਸਕਦਾ 90% ਤਾਂ ਪੂਰਾ ਚਾਂਸ ਹੈਗੇ ਆ ਜਿਹੜਾ ਹੋ ਸਕਦੇ ਆ, ਕਿਉਂਕਿ 10% ਦੇ ਵਿੱਚ ਕੁਝ ਨਹੀਂ ਕਿਹਾ ਜਾ ਸਕਦਾ, ਕਿਉਂਕਿ ਟਾਈਮ ਨੂੰ ਲੈ ਕੇ ਟਾਈਮ ਵੀ ਕਾਫੀ ਲੱਗ ਰਿਹਾ। ਵਿੱਚੋਂ ਜਿਵੇਂ ਬਜ਼ੁਰਗ ਆ ਰਹੇ ਨੇ ਕਾਫੀ, ਉਹਨਾਂ ਨੂੰ ਫਿਰ ਥੋੜ੍ਹਾ ਜਿਹਾ ਔਖਾ ਹੁੰਦਾ ਆਉਣ ਜਾਣ ਦਾ, ਤਾਂ ਉਹਦੇ ਕਾਰਨ ਥੋੜ੍ਹਾ ਟਾਈਮ ਲੱਗਦਾ। ਬਾਕੀ ਜਿਹੜੇ ਯੰਗ ਹੈਗੇ ਆ ਜਾਂ ਹੋਰ ਵੀ ਭੈਣਾਂ ਹੈਗੀਆਂ ਨੇ, ਜਿੰਨੇ ਵੀ ਲੋਕ ਆਏ ਨੇ, ਉਹਨਾਂ ਨੂੰ ਦਿੱਕਤ ਕੋਈ ਨਹੀਂ ਇੱਦਾਂ ਦੀ ਆ ਰਹੀ। ਹਾਂਜੀ, ਬਿਲਕੁਲ ਮਾਹੌਲ ਵਧੀਆ ਹੈਗਾ, ਬਹੁਤ ਵਧੀਆ, ਸਾਰੇ ਪਿਆਰ ਦੇ ਨਾਲ ਇੱਕ ਦੂਜੇ ਨਾਲ ਮਿਲ ਜੁਲ ਕੇ ਜਿਹੜਾ ਵੋਟ ਪੋਲਿੰਗ ਕਰ ਰਹੇ ਨੇ।
ਨਾਮ ਡਾਕਟਰ ਧਰਮਿੰਦਰ ਸਿੰਘ ਚੰਗੜ ਭੈਣੀ। ਤੇ ਚੋਣਾਂ ਬਹੁਤ ਵਧੀਆ ਸ਼ਾਂਤੀਪੂਰਵਕ ਹੋ ਰਹੀਆਂ ਨੇ ਸਾਡੇ ਪਿੰਡ ਦੀਆਂ। ਬੂਥ ਨੰਬਰ 29 ਚੰਗੜ ਭੈਣੀ, ਬਹੁਤ ਵਧੀਆ, ਜਿਹੜੇ ਬੂਥ ਵੀ ਅਸੀਂ ਬਾਹਰ ਲਗਾਏ ਨੇ, ਨਾਲ ਹੀ ਆਮ ਆਦਮੀ ਪਾਰਟੀ ਦਾ, ਨਾਲ ਹੀ ਸ਼੍ਰੋਮਣੀ ਅਕਾਲੀ ਦਲ ਦਾ ਹੈ। ਕੋਈ ਇਸ ਤਰ੍ਹਾਂ ਦੀ ਖਹਿਬਾਜ਼ੀ ਨਹੀਂ ਹੈਗੀ ਆਪਸ ਵਿੱਚ ਤੇ ਵਧੀਆ ਸ਼ਾਂਤੀ ਨਾਲ ਤੇ ਸਟਾਫ ਵੀ ਬਹੁਤ ਵਧੀਆ ਹੈ, ਜਿਹੜਾ ਮਿਲ ਕੇ ਚੱਲ ਰਹੇ ਨੇ ਇੱਕ ਦੂਜੇ ਨਾਲ।
ਲੋਕਾਂ 'ਚ ਕਿਸ ਤਰ੍ਹਾਂ ਜੋਸ਼ ਦੇਖਣ ਨੂੰ ਮਿਲ ਰਿਹਾ ਚੋਣਾਂ ਨੂੰ?
ਬਹੁਤ ਜੋਸ਼ ਹੈ। ਸਾਡੇ 90 ਪਲੱਸ ਪਰਸੈਂਟ ਹੋਵੇਗੀ ਪੋਲ ਜਿਹੜੀ ਚੰਗੜ ਭੈਣੀ ਦੀ ਵੋਟ, ਤੇ ਜਿਹੜੇ ਅਪਾਹਜ ਹੈ ਜਾਂ ਬਿਮਾਰ ਹੈ, ਉਹਨਾਂ ਨੂੰ ਅਸੀਂ ਸਾਰੇ ਨੌਜਵਾਨ ਮਿਲ ਕੇ ਲਿਆ ਰੱਖ ਕੇ ਵੋਟ ਭੁਗਤਾ ਰਹੇ। ਕੋਈ ਇਸ਼ੂ ਇਹ ਨਹੀਂ ਹੈਗਾ ਵੀ ਉਹ ਅਕਾਲੀ ਦਲ ਦਾ ਹੈ ਜਾਂ ਆਮ ਆਦਮੀ ਪਾਰਟੀ ਜਾਂ ਬੀਜੇਪੀ ਦਾ ਹੈ। ਵੀ ਇੱਕ ਪਰਿਵਾਰ ਦੀ ਤਰ੍ਹਾਂ ਜਿਹੜੀਆਂ ਚੋਣਾਂ ਹੋ ਰਹੀਆਂ ਨੇ ਇਸ ਵਾਰ। ਹੁਣ ਜੇ ਕਰੀਏ ਗੱਲ ਤਾਂ ਫਿਰ ਉਹ ਗੱਲ ਆ ਜਾਂਦੀ ਹੈ ਵੀ ਜਿਵੇਂ ਹੁਣ ਆਮ ਆਦਮੀ ਤੋਂ ਲੋਕ ਸਤਾਏ ਹੋਏ ਹੈਗੇ, ਤੇ ਉਸ ਕਾਰਨ ਉਸ ਦੇ ਜੋ ਵਿਰੁੱਧ ਵੀ ਮੰਨ ਲਓ ਜ਼ਿਆਦਾ ਜੋਸ਼ ਵਿੱਚ ਹਨ ਵੀ ਵੋਟ ਪੋਲ ਕਰੀਏ ਵੱਧ ਤੋਂ ਵੱਧ। ਹਾਂ, ਜੇ ਇੱਕ ਚੋਣਾਂ ਨੂੰ ਲੰਬਾ ਸਮਾਂ ਪਵਾਇਆ ਗਿਆ, ਜਿਵੇਂ ਅੱਗੇ 5 ਸਾਲਾਂ ਬਾਅਦ ਹੁੰਦੀਆਂ ਸੀ, ਹੁਣ 7 ਸਾਲ ਬਾਅਦ ਵਧਾਇਆ ਗਿਆ ਸਮਾਂ, ਤੇ ਇਸ ਕਾਰਨ ਵੀ ਲੋਕਾਂ ਨੇ ਉਤਸ਼ਾਹ ਹੈ ਬਹੁਤ। ਹਾਂਜੀ, ਸਮੇਂ ਤੇ ਇਲੈਕਸ਼ਨ ਜਿਹੜਾ ਇੱਕ ਅਧਿਕਾਰ ਹੈਗਾ ਲੋਕਾਂ ਦਾ ਵੀ ਵੋਟ ਦਾ ਅਧਿਕਾਰ ਹੈ, ਉਸ ਨੂੰ ਕਰਵਾਇਆ ਜਾਣਾ ਚਾਹੀਦਾ ਸਮੇਂ ਤੇ ਪੂਰੇ, ਜਿਹੜੇ ਸਮੇਂ ਤੇ 5 ਸਾਲ ਦਾ ਜਿਵੇਂ ਆਪਣਾ ਕਾਰਜਕਾਲ ਬਣਾਇਆ ਗਿਆ ਹੈ ਸੰਵਿਧਾਨ ਦੇ ਮੁਤਾਬਕ, ਤੇ ਉਹਨੂੰ ਸਹੀ ਸਮੇਂ ਤੇ ਇਲੈਕਸ਼ਨ ਤੇ ਇਹ ਨਾਕਾਮ ਰਹੇ ਨੇ ਸਰਕਾਰ। ਕਰਨੀ ਖੇੜਾ ਜ਼ੋਨ ਤੋਂ ਮੇਰੇ ਪਿਤਾ ਜੀ ਸਰਦਾਰ ਬਲਬੀਰ ਸਿੰਘ ਚੰਗੜ, ਜੋ ਕਿ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਸ਼੍ਰੋਮਣੀ ਅਕਾਲੀ ਦਲ ਤੋਂ ਲੜ ਰਹੇ ਹਨ।
ਤੇ ਕਿਸ ਤਰ੍ਹਾਂ ਹੁੰਗਾਰਾ ਲੋਕਾਂ ਵੱਲੋਂ ਮਿਲ ਰਿਹਾ?
ਬਹੁਤ ਬਹੁਤ ਲੋਕ ਪਿਆਰ ਦੇ ਰਹੇ। ਬਹੁਤ ਸਮਾਂ ਘੱਟ ਸੀ ਵੀ ਇਹ ਸਰਕਾਰ ਨੇ ਜਿਹੜਾ ਪ੍ਰਚਾਰ ਕਰਨ ਦਾ ਸਮਾਂ ਵੀ ਵਿੱਚੋਂ ਬਹੁਤ ਘੱਟ ਸੀ, ਤੇ ਫਿਰ ਵੀ ਲੋਕਾਂ ਨੂੰ ਤੱਕ ਵੀ ਇੱਕ ਸੁਨੇਹੇ ਦੇ ਤੌਰ ਤੇ ਗਿਆ ਤਾਂ ਵੀ ਲੋਕਾਂ ਨੇ ਬਹੁਤ ਪਿਆਰ ਦੇ ਰਹੇ ਨੇ। ਇੱਕ ਸਾਡੇ ਕੋਲ ਜਾਣ ਦਾ ਲੋਕਾਂ ਕੋਲ ਜਰੀਆ ਹੈ, ਜੇ ਲੋਕਾਂ ਨੂੰ ਅਸੀਂ ਕੰਮ ਦੱਸ ਸਕਦੇ ਹਾਂ, ਸ਼੍ਰੋਮਣੀ ਅਕਾਲੀ ਦਲ ਦੇ ਵਿਕਾਸ ਦੇ ਜਿਹੜੇ ਕਾਰਜ ਨੇ ਉਹ ਗਿਣਵਾ ਸਕਦੇ ਹਾਂ।
2027 ਚ ਕਿਸ ਤਰ੍ਹਾਂ ਦੇਖਦੇ ਹੋ ਇਹਨਾਂ ਚੋਣਾਂ ਤੋਂ ਬਾਅਦ ਦੀ ਜਿਹੜੀ ਗੱਲ ਹੈ?
ਬਹੁਤ ਹਨੇਰੀ ਦੀ ਤਰ੍ਹਾਂ ਆ ਰਿਹਾ ਸ਼੍ਰੋਮਣੀ ਅਕਾਲੀ ਦਲ।
2027 ਵਿੱਚ?
ਹਾਂਜੀ ਹਾਂਜੀ।
ਜੀ, ਮੇਰਾ ਨਾਮ ਗੁਰਮੀਤ ਸਿੰਘ, ਪੀਆਰਓ, ਤੇ ਚੰਗੜ ਭੈਣੀ ਦੇ ਵਿੱਚ ਬੜਾ ਹੀ ਸਮੂਥਲੀ ਇਹ ਕੰਮ ਚੱਲ ਰਿਹਾ VOTING ਦਾ, ਤੇ ਕੋਈ ਪ੍ਰੋਬਲਮ ਨਹੀਂ ਕਿਸੇ ਟਾਈਮ ਦੀ। ਬੜਾ ਸਦਭਾਵਨਾ ਭਰਿਆ ਮਾਹੌਲ ਹੈ ਤੇ 3 ਵਜੇ ਤੱਕ 444 ਵੋਟਾਂ ਪੈ ਚੁੱਕੀਆਂ 963 ਵੋਟਾਂ ਦੇ ਵਿੱਚੋਂ, ਤੇ ਬੜਾ ਉਤਸ਼ਾਹ ਹੈ। ਤੇ ਸਪੈਸ਼ਲੀ ਲੇਡੀਜ਼ ਦੇ ਬਾਰੇ ਵਿੱਚ ਮੈਂ ਕਹਿਣਾ ਚਾਹਾਂਗਾ, ਘਰਾਂ ਚੋਂ ਨਿਕਲ ਕੇ ਉਹ ਬੜੀ ਵਧੀਆ ਉਹ VOTING ਕਰ ਰਹੀਆਂ ਨੇ ਤੇ ਲੋਕਾਂ ਦੇ ਵਿੱਚ ਬੜਾ ਉਤਸ਼ਾਹ ਹੈ, ਤੇ ਸਭ ਤੋਂ ਵੱਡੀ ਗੱਲ ਹੈ ਬੜਾ ਅਮਨ ਅਮਾਨ ਨਾਲ ਇਹ ਵੋਟ ਪੈ ਰਹੀ ਹੈ ਜੀ। ਤਕਰੀਬਨ 7:45 ਵਜੇ ਵੋਟਰਸ ਆਉਣੇ ਸ਼ੁਰੂ ਹੋ ਗਏ ਸੀ ਤੇ ਰਾਈਟ 8 ਵਜੇ ਆਪਾਂ ਇਹ ਜੋ ਪੋਲਿੰਗ ਦਾ ਕੰਮ ਹੈ ਉਹ ਸਟਾਰਟ ਕਰ ਦਿੱਤਾ ਸੀਗਾ। ਸਲਾਈਟਲੀ ਅੱਧਾ ਘੰਟਾ ਸਲੋ ਸੀਗਾ, ਉਸ ਤੋਂ ਬਾਅਦ ਕੰਟੀਨਿਊਸ ਲੋਕ ਆਉਂਦੇ ਕਿ ਕੋਈ ਲੰਬੀ ਕਿਊਜ਼ ਵੀ ਨਹੀਂ ਲੱਗੀਆਂ ਤੇ ਕੋਈ ਮਤਲਬ ਵਿਹਲਾ ਵੀ ਨਹੀਂ ਹੋਇਆ ਬੂਥ, ਸਮੂਥਲੀ ਚੱਲ ਰਿਹਾ ਉਸ ਤੋਂ ਬਾਅਦ ਲਗਾਤਾਰ। ਤੇ ਹੁਣ ਕਾਫੀ ਨਿਕਲ ਰਿਹਾ, ਤੋ ਉਮੀਦ ਕਰਦੇ ਹਾਂ ਕਿ 4 ਵਜੇ ਤੱਕ ਹੋ ਜੇ ਕੰਪਲੀਟ, ਜਾਂ ਮੇ ਬੀ ਹੋ ਸਕਦਾ ਕੋਈ ਕਿਊ ਲੱਗ ਜੇ ਉਸ ਤੋਂ ਬਾਅਦ ਵੀ। ਜੋ 4 ਵਜੇ ਤੋਂ ਪਹਿਲਾਂ ਪਹਿਲਾਂ ਜੋ ਗੇਟ ਦੇ ਅੰਦਰ ਜੋ ਵੋਟਰਸ ਐਂਟਰ ਕਰ ਗਏ, ਉਹਨਾਂ ਦੀ ਵੋਟ ਪਾਈ ਜਾਏਗੀ। ਗਿਣਤੀ 17 ਤਰੀਕ ਦੀ ਦੱਸ ਰਹੇ ਆ ਜੀ। ਹਾਂਜੀ ਹਾਂਜੀ, ਹੁਣ ਤੱਕ ਬਿਲਕੁਲ ਸ਼ਾਂਤੀਪੂਰਨ ਹੈ। 3 ਵਜੇ ਤੱਕ ਕੋਈ ਇਹੋ ਜਿਹਾ ਇਨਸੀਡੈਂਟ ਨਹੀਂ ਹੋਇਆ, ਅਨਟੂਵਰਡ ਇਨਸੀਡੈਂਟ ਬਿਲਕੁਲ ਨਹੀਂ ਹੋਇਆ। ਬਜ਼ੁਰਗਾਂ ਦੇ ਵਿੱਚ ਵੀ ਓਨਾ ਹੀ ਉਤਸ਼ਾਹ ਹੈ, ਚਾਹੇ ਉਹਨਾਂ ਨੂੰ ਹੈਲਪ ਦੇ ਨਾਲ ਲਿਆਉਣਾ ਪੈ ਰਿਹਾ। ਹੁਣ ਤੁਸੀਂ ਵੀ ਹੁਣੇ ਹੀ ਜਸਟ ਦੇਖਿਆ ਵੀ ਵੀਲ ਚੇਅਰ ਤੇ ਇੱਕ ਮਾਤਾ ਜੀ ਆਏ ਨੇ, ਤੇ ਬਹੁਤ ਇੱਛਾ ਹੈ ਵਾਕਿਆ ਨੌਜਵਾਨਾਂ 'ਚ ਤਾਂ ਹੈ ਹੀ ਹੈ, ਚਲੋ ਵੀ ਉਹਨਾਂ ਦੀ ਅੱਛੀ ਹੈਲਥ ਹੈ, ਬਟ ਜੋ ਇਹ ਓਲਡ ਏਜ ਹੈ ਉਹਨਾਂ ਦੇ ਵਿੱਚ ਵੀ ਪੂਰਾ ਉਤਸ਼ਾਹ ਹੈ ਵੋਟਾਂ ਦੇ ਪ੍ਰਤੀ ਤੇ ਆਪਣੇ ਹੱਕ ਦਾ ਇਸਤੇਮਾਲ ਉਹ ਬਖੂਬੀ ਕਰ ਰਹੇ ਹੈ ਜੀ। ਜੀ, ਉਹਨਾਂ ਨੂੰ ਇਹੀ ਸੀਗਾ ਵੀ ਉਹ ਸਿੱਧਾ ਡਾਇਰੈਕਟ ਆਉਣ ਤੇ ਚਾਹੇ ਜਲਦੀ ਤੋਂ ਜਲਦੀ ਵੋਟ ਪਾ ਸਕਣ, ਕਿਉਂਕਿ ਉਹਨਾਂ ਵਾਸਤੇ ਕਿਊਜ਼ ਦੇ ਵਿੱਚ ਖੜ੍ਹਨਾ ਪੋਸੀਬਲ ਨਹੀਂ ਹੈ ਤੇ ਇਸ ਚੱਕਰ ਦੇ ਵਿੱਚ ਉਹਨਾਂ ਨੂੰ ਨਾਲ ਦੀ ਨਾਲ ਹੀ ਅਸੀਂ ਵੋਟ ਪਵਾ ਰਹੇ ਹਾਂ।